Sarab Sukh Prime News channel ਤੇ ਆਪ ਸਭ ਦਾ ਸਵਾਗਤ ਹੈ। ਵਾਰਡ ਨੰਬਰ 47 ਕੋਟ ਹਰਨਾਮ ਦਾਸ ਗਲੀ ਨੰਬਰ 8 ਵਿਖੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ ਅਤੇ ਕੌਂਸਲਰ ਵਰਪਾਲ ਸਿੰਘ ਬੱਬਰ ਜੀ ਵੱਲੋਂ ਗਲੀਆਂ ਬਣਾਉਣ ਦਾ ਉਦਘਾਟਨ ਕੀਤਾ ਗਿਆ। ਮੌਕੇ ਤੇ ਇਲਾਕਾ ਵਾਸੀਆਂ ਵੱਲੋਂ ਗਲੀਆਂ ਨਵੀਆਂ ਬਣਨ ਦੀ ਖੁਸ਼ੀ ਵਿੱਚ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੱਸਿਆ ਕਿ ਇਸ ਗਲੀ ਵਿੱਚ ਪਹਿਲਾਂ ਸੀਵਰੇਜ ਦਾ ਕੰਮ ਮੁਕੰਮਲ ਕੀਤਾ ਗਿਆ ਸੀ ਅਤੇ ਹੁਣ ਗਲੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਇਲਾਕੇ ਦੇ ਹੋਰ ਵੀ ਜਿਹੜੇ ਕੰਮ ਹਨ, ਉਹ ਜਲਦ ਤੋਂ ਜਲਦ ਕਰਵਾਏ ਜਾਣਗੇ। ਇਲਾਕਾ ਨਿਵਾਸੀਆਂ ਵੱਲੋਂ ਡਾਕਟਰ ਸਾਹਿਬ ਦਾ ਅਤੇ ਕੌਂਸਲਰ ਵਰਪਾਲ ਬੱਬਰ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਪ੍ਰਧਾਨ ਮੁਖਤਿਆਰ ਸਿੰਘ ਮੁਖਾ, ਅਰਵਿੰਦਰ ਸਿੰਘ ਰਿੰਕੂ, ਮਾਈਕਲ ਕੰਡਾ, ਸਿਮਰਨਜੀਤ ਸਿੰਘ ਲਾਲੀ, ਜੈਪਾਲ ਸਿੰਘ ਬਾਊ, ਗਿੰਨੀ ਬੱਗਾ, ਮਨਦੀਪ ਸਿੰਘ ਦੀਪਕ, ਬਲਜੀਤ ਸਿੰਘ ਮਸੋਨ, ਹਰਭਜਨ ਸਿੰਘ ਸੁਲਤਾਨਵਿੰਡ ਮਸੋਨ, ਅਜਮੇਰ ਸਿੰਘ ਮਸੋਨ, ਜਸਵਿੰਦਰ ਸਿੰਘ ਬੱਬਰ, ਨਰਿੰਦਰਪਾਲ ਸਿੰਘ ਬੱਬਰ, ਪਰਮਿੰਦਰਪਾਲ ਸਿੰਘ ਬੱਬਰ, ਫੁੰਮਨ ਸਿੰਘ ਬੱਬਰ, ਨਿੱਕਾ ਸਿੰਘ ਬੱਬਰ, ਸੁਖਦੇਵ ਸਿੰਘ ਆਸ਼ਟ, ਪਹਿਲਵਾਨ ਹਰਵਿੰਦਰ ਸਿੰਘ, ਸੁਖਦੀਪ ਸਿੰਘ, ਹਰਜੀਤ ਸਿੰਘ, ਮਹਾਂਵੀਰ ਸਿੰਘ ਰੋਹਿਤ, ਗੁਰਪ੍ਰੀਤ ਸਿੰਘ ਸੰਨੀ, ਜਸਪਾਲ ਸਿੰਘ, ਹਰਪ੍ਰੀਤ ਸਿੰਘ ਸ਼ੰਮੀ ਅਤੇ ਸਮੂਹ ਇਲਾਕਾ ਨਿਵਾਸੀ ਮੌਜੂਦ ਸਨ।
ਹਾਂਜੀ ਡਾਕਟਰ ਸਾਹਿਬ, ਅੱਜ ਕੀ ਕਹਿਣਾ ਚਾਹੋਗੇ?
ਸੋ ਕੋਟ ਹਰਨਾਮ ਦਾਸ ਚ ਆਏ ਆ, ਗਲੀ ਨੰਬਰ 8 ਹੈ।
ਹਾਂਜੀ।
ਇੱਥੇ ਕਿਉਂਕਿ ਪਿੱਛੇ ਸੀਵਰ ਪਿਆ ਸੀਗਾ, ਸੀਵਰ ਪੈਣ ਦੇ ਬਾਅਦ ਇਹ ਸਾਡੀ ਕੋਸ਼ਿਸ਼ ਹੁੰਦੀ ਕਿ ਮਿੱਟੀ ਬਹਿ ਜਾਵੇ ਚੰਗੀ ਤਰ੍ਹਾਂ, ਤਾਂ ਕਿ ਜਿਹੜੀ ਨਵੀਂ ਸੜਕ ਪਾਈ ਜਾਂ ਨਵੀਂ ਗਲੀ ਪਾਈ ਜਾਵੇ, ਉਹ ਖਰਾਬ ਨਾ ਹੋਵੇ। ਸੋ ਵੀਰਾਂ ਦੀ ਰਿਕੁਐਸਟ ਆਈ ਸੀ, ਮੈਨੂੰ ਫੋਟੋਆਂ ਪਾਈਆਂ ਸੀ ਇਹਨਾਂ ਨੇ, ਤੇ ਫਿਰ ਅਸੀਂ ਹੁਣ ਗਲੀਆਂ ਦਾ ਕੰਮ ਸ਼ੁਰੂ ਹੋ ਰਿਹਾ ਤੇ ਅਸੀਂ ਕਿਹਾ ਸਭ ਤੋਂ ਪਹਿਲਾਂ ਕੋਟ ਹਰਨਾਮ ਦਾਸ 8 ਨੰਬਰ ਗਲੀ ਜਿਹੜੀ ਹੈ, ਉਹ ਤੋਂ ਸ਼ੁਰੂ ਕਰਾਂਗੇ। ਸੋ ਇੱਥੇ ਸਾਰੇ ਆਏ ਆ ਅੱਜ। ਇਹ ਤੇ ਸਾਡੇ ਕਾਉਂਸਲਰ ਸਾਹਿਬ ਸਾਡੇ ਨਾਲ ਨੇ, ਸਾਡੇ ਨਾਲ ਮੁੱਖ ਪ੍ਰਧਾਨ ਜੀ ਵੀ ਨੇ, ਸਾਡੇ ਨਾਲ ਹੋਰ ਸਾਰੇ ਵੀਰ ਨੇ, ਪਾਰਟੀ ਦੇ ਮੈਂਬਰ ਸਾਡੇ ਨੇ ਤੇ ਬੜਾ ਚੰਗਾ ਲੱਗਦਾ ਮਿਲ ਕੇ ਸਭ ਨੂੰ, ਉਹ ਵੀ ਬੜਾ ਪਿਆਰ ਦਿੰਦੇ ਨੇ, ਉਤਸ਼ਾਹ ਵੱਧ ਜਾਂਦਾ ਕਿ ਕੰਮ ਹੋਰ ਕਰੀਏ।
ਕੌਂਸਲਰ ਬੱਬਰ ਸਾਹਿਬ ਠੀਕ ਕੰਮ ਕਰ ਰਹੇ ਆ?
ਤੇ ਤੁਸੀਂ ਦੱਸੋਗੇ?
ਨਹੀਂ।
ਜਦੋਂ ਜਾਈਦਾ ਵਾ, ਉਸੇ ਵੇਲੇ ਮਿਲਦੇ ਆ।
ਮੇਰੇ ਹਿਸਾਬ ਨਾਲ ਠੀਕ ਕਰ ਰਹੇ ਆ। ਆਉਂਦੇ ਰਾਂਝੇ ਦੀ ਹਵੇਲੀ ਜਿਹੜੀ ਆ, ਉੱਥੇ ਪਾਈਪਾਂ ਪੈ ਗਈਆਂ ਨੇ।
ਹਾਂਜੀ।
ਸਭ ਘਰਾਂ ਕਨੈਕਸ਼ਨ ਦੇ ਦਿੱਤੇ ਆ, ਸਭ ਨੂੰ ਅਨਾਉਂਸ ਕਰਤਾ ਹੈ। ਇੱਥੇ ਵੀ ਅੱਜ ਅਨਾਉਂਸ ਕਰਕੇ ਚੱਲੇ ਕਿ ਜਿਹਨੇ ਕੋਈ ਕਨੈਕਸ਼ਨ ਲੈਣਾ ਲੈ ਲਓ, ਜਿਹਨੇ ਜੋ ਕਰਨਾ ਲੈ ਲਓ। ਜਦੋਂ ਸੜਕ ਕੋਈ ਬਣ ਗਈ, ਫਿਰ ਅਸੀਂ ਕਨੈਕਸ਼ਨ ਨਹੀਂ ਕਿਸੇ ਨੂੰ ਲੈਣ ਦੇਣਾ।
ਠੀਕ ਹੈ ਜੀ।
ਫਿਰ ਚਲਾਨ ਕਰਾਵਾਂਗੇ। ਸੋ ਇਹ ਗੱਲ ਮੈਂ ਸਭ ਜਗ੍ਹਾ ਜਾ ਕੇ ਕਹਿਣ ਡਿਆ ਕਿ ਜੋ ਕਰਨਾ ਹੈ, ਸੜਕ ਬਣਨ ਤੋਂ ਪਹਿਲਾਂ ਕਰ ਲਓ, ਮੁੜ ਕੇ 7-8 ਸਾਲ ਸੜਕ ਚੱਲੇਗੀ ਨਾ।
ਹਾਂਜੀ ਹਾਂਜੀ
ਖਰਾਬ ਨਾ ਨਾ ਹੋਵੇ।
ਠੀਕ ਹੈ ਸਰ, thank you. ਹਾਂਜੀ ਕੌਂਸਲਰ ਸਾਹਿਬ, ਅੱਜ ਜੋ ਗਲੀ ਦਾ ਉਦਘਾਟਨ ਕੀਤਾ ਗਿਆ ਵਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਕਾਫੀ ਚਿਰ ਤੋਂ ਜਿਹੜੀ ਉਹ ਗਲੀ ਜਿਹੜੀ ਖਰਾਬ ਸੀ।
ਹਾਂਜੀ।
ਤੇ ਉਸ ਗਲੀ ਦੇ ਵਿੱਚ ਚੈਂਬਰ ਤੇ ਸੀਵਰ ਅਸੀਂ ਪਹਿਲੇ ਪਾਏ ਤੇ ਫਿਰ ਉਹਨਾਂ ਨੂੰ ਛੱਡਤਾ ਸੀ ਕਿ ਚਲੋ ਮਿੱਟੀ ਮੁੱਟੀ ਪੈ ਜੇ, ਤੇ ਸੀਵਰ ਅਸੀਂ ਸਾਰੇ ਨਵੇਂ ਪਵਾਏ ਆ ਤੇ ਅੱਜ ਡਾਕਟਰ ਸਾਹਿਬ ਨੂੰ ਆਪਾਂ ਉਹਨਾਂ ਨੂੰ ਕਿਹਾ, ਡਾਕਟਰ ਸਾਹਿਬ ਤੁਸੀਂ ਆ ਕੇ ਮਤਲਬ ਕਿ ਟੱਕ ਲਾਓ ਤੇ ਉਦਘਾਟਨ ਕਰ ਦਿਓ। ਤੇ ਡਾਕਟਰ ਸਾਹਿਬ ਨੇ ਫੇਰ ਮਤਲਬ ਕਿ ਕਿਹਾ, ਨਹੀਂ ਬੇਟਾ, ਉਦਘਾਟਨ ਤੁਸੀਂ ਕਰੋ। ਮੈਂ ਕਿਹਾ, ਨਹੀਂ ਡਾਕਟਰ ਸਾਹਿਬ, ਤੁਸੀਂ ਆਓ, ਤੁਸੀਂ ਹਲਕੇ ਦੇ ਮਾਲਕ ਜੇ ਸਾਡੇ, ਸਾਰਾ ਕੰਮ ਤੁਸੀਂ ਕਰਾ ਰਹੇ ਜੇ, ਸਾਰੀਆਂ ਗਲੀਆਂ ਦਾ ਕੰਮ ਜੋ ਵੀ ਨਿੱਕਾ ਨਿੱਕਾ ਸਾਰਾ ਕੰਮ ਹੋ ਰਿਹਾ ਸਾਡਾ, ਤੇ ਅਸੀਂ ਡਾਕਟਰ ਸਾਹਿਬ ਦਾ ਦੇਣਾ ਨਹੀਂ ਦੇ ਸਕਦੇ ਆਪਣੇ ਐਮਐਲਏ ਸਾਹਿਬ ਦਾ। ਤੇ ਉਹ ਆਏ ਮੌਕੇ ਤੇ, ਫੇਰ ਉਹਨਾਂ ਨੇ ਲਾਗੇ ਮੁੰਡਾ ਸੀ ਇੱਕ ਆਪਣਾ ਦੁਕਾਨਦਾਰ, ਉਹਨੇ ਵੀ ਤੇ ਉਹਨਾਂ ਕੋਲ ਰਿਬਨ ਕਟਾਇਆ ਤੇ ਸਾਡੇ ਮੁੱਖ ਪ੍ਰਧਾਨ ਸਾਹਿਬ ਕੋਲ ਟੱਕ ਲਵਾ ਕੇ ਤੇ ਉਹਨਾਂ ਨੇ ਹੱਥ ਲਾ ਕੇ ਤੇ ਆਪਣਾ ਉਦਘਾਟਨ ਕਰ ਦਿੱਤਾ ਅੱਜ। ਤੇ ਉਹ ਜਲਦੀ ਤੋਂ ਜਲਦੀ ਜਿਹੜੀ ਗਲੀ ਆ ਸਾਡੀ ਇਹ ਤਿਆਰ ਹੋ ਜਾਏਗੀ, ਵਧੀਆ ਗਲੀ। ਤੇ ਤੁਹਾਨੂੰ ਪਤਾ ਪਹਿਲੀਆਂ ਸਰਕਾਰਾਂ ਨੇ ਜੋ ਕੀਤਾ ਕਿ ਉੱਤੇ ਥੱਲੇ ਸੀਵਰ ਨਹੀਂ ਵੇਖਣੇ, ਕੁਛ ਨਹੀਂ, ਉੱਤੇ ਰੋਡ ਗਲੀ ਬਣਾ ਦੇਣੀ, ਥੱਲੇ ਫਿਰ ਸੀਵਰ ਦੀ ਪ੍ਰੋਬਲਮ। ਅਸੀਂ ਪਹਿਲੇ ਥੱਲੇ ਹੁਣ ਸੀਵਰ ਪਹਿਲੇ ਦੇਖਦੇ ਹਾਂ, ਸੀਵਰ ਠੀਕ ਆ, ਜੇ ਉਹ ਖਰਾਬ ਆ ਕੁਛ ਆ, ਉਹਨੂੰ ਚੁੱਕ ਕੇ ਪਰੇ ਮਾਰੀਦਾ, ਉਹਦੀ ਜਗ੍ਹਾ ਦੂਜਾ ਸੀਵਰ ਵਧੀਆ ਬਣਾ ਕੇ ਤੇ ਅਸੀਂ ਵਧੀਆ ਢੰਗ ਨਾਲ ਸਾਰੇ ਕੰਮ ਕਰ ਰਹੇ ਨੇ, ਕਿਉਂਕਿ ਇਹ ਜਿਹੜੀ ਸਾਡੀ ਆਮ ਦੀ ਸਰਕਾਰ ਆ, ਬੜੀ ਵਧੀਆ ਸਰਕਾਰ ਆ। ਤੇ ਇਹ ਇਦਾਂ ਹੀ ਹੁਣ ਤੁਹਾਨੂੰ ਪਤਾ ਦਿੱਲੀ 'ਚ ਸਰਕਾਰ ਉਹਨਾਂ ਨੇ ਬਣਾ ਲਈ ਆ ਬੀਜੇਪੀ ਨੇ, ਤੇ ਤੁਹਾਨੂੰ ਪਤਾ ਉੱਥੇ ਹੁਣ ਜਿਹੜੀਆਂ ਬੱਸ ਦੀਆਂ ਸਹੂਲਤਾਂ ਜਾਂ ਦੂਜੀਆਂ ਸਹੂਲਤਾਂ ਸਭ ਬੰਦ ਹੋ ਰਹੀਆਂ ਹੌਲੀ ਹੌਲੀ, ਤੇ ਬੰਦ ਹੋ ਜਾਣੀਆਂ ਸਾਰੀਆਂ। ਤੇ ਇਸ ਕਰਕੇ ਮੈਂ ਆਪਣੇ ਬੰਦਿਆਂ ਨੂੰ ਕਹਿੰਦੇ ਆ, ਸਾਰੇ ਆਪਣੇ ਭੈਣ ਭਰਾਵਾਂ ਨੂੰ ਕਿ ਜਾਗੋ, ਜੇ ਸਰਕਾਰ ਬਹੁਤ ਵਧੀਆ, 70 ਸਾਲ 35 ਸਾਲ ਉਹਨੇ ਖਾਧਾ, 35 ਸਾਲ ਉਹਨੇ ਖਾਧਾ, ਰਲ ਕੇ ਤੇ ਸਰਕਾਰ ਹੁਣ ਆਈ ਹੈ ਸਾਡੀ। ਹਾਂ,
ਤੁਹਾਡੀ ਸਰਕਾਰ ਨੂੰ ਕਿੰਨੇ ਸਾਲ ਹੋਏ ਹੁਣ?
ਹਾਂ, ਸਾਡੀ ਸਰਕਾਰ ਨੂੰ 3 ਸਾਲ ਤੇ ਹੋ ਗਏ ਸਾਡੀ ਸਰਕਾਰ ਆਈ ਨੂੰ।
ਤੇ 3 ਸਾਲ 'ਚ ਕਿੰਨਾ ਕੰਮ ਹੋ ਗਿਆ?
3 ਸਾਲ 'ਚ ਦੇਖੋ ਜੀ, ਆਪਣਾ ਮਾਨ ਸਰਕਾਰ ਨੇ ਆਪਾਂ ਉਹਨਾਂ ਨੇ ਹੁਕਮ ਦਿੱਤਾ, ਡਰੱਗਸ ਵਾਲੇ ਜਿਹੜੇ ਜਿੱਥੇ ਵੀ ਆ ਡਰੱਗਸ ਵੇਚਦੇ ਆ ਜਾਂ ਮਤਲਬ ਕਿ ਕੋਈ ਨਸ਼ਾ ਕਰ ਰਿਹਾ, ਉਹਨਾਂ ਨੂੰ ਸੈਂਟਰ ਬਣਾਏ ਗਏ, ਉਹਨਾਂ ਨੂੰ ਸੈਂਟਰ ਦਾਖਲ ਕਰਾ ਰਹੇ ਆ, ਕਿਉਂਕਿ ਕਿਸੇ ਦਾ ਧੀ ਪੁੱਤ ਬੱਚਾ ਉਹਨਾਂ ਨੂੰ ਪਹਿਲੇ ਸਮੈਕ ਤੇ ਲਾਈ ਜਾਂਦੀ ਆ, ਫਿਰ ਉਹਨਾਂ ਦਾ ਘਰ ਉਜਾੜਿਆ ਜਾਂਦਾ ਕਿ ਉਹ ਘਰੋਂ ਪੈਸੇ ਲਿਆ ਤੇ ਉਹ ਨਸ਼ੇ ਕਰਦਾ। ਤੇ ਇਸ ਤਰ੍ਹਾਂ ਹੀ ਹੈ ਨਾ ਕਿ ਉਹਨਾਂ ਦਾ ਘਰ ਖਰਾਬ ਕਰਦਾ। ਇਹ ਜਿੰਨੇ ਨਸ਼ੇ ਵਾਲੇ ਆ, ਨਸ਼ਾ ਵੇਚ ਰਹੇ ਆ, ਅਸੀਂ ਫੇਰ ਉਹਨਾਂ ਨੂੰ ਕਹਿੰਦੇ ਆ ਕਿ ਬਾਜ ਆ ਜਾਓ, ਕਿ ਤੁਸੀਂ ਬਾਜ ਆ ਜਾਓ ਤੇ ਚੰਗੇ ਆ, ਤੁਹਾਨੂੰ ਤੁਹਾਡਾ ਜੋ ਹਾਲਾਤ ਆ ਨਾ ਕਿ ਮਤਲਬ ਕਿ ਤੁਹਾਨੂੰ ਕਾਲੇ ਪਾਣੀ ਵੀ ਨਹੀਂ ਭੇਜਣਾ ਉਹਨਾਂ ਨੇ, ਤੁਹਾਨੂੰ ਇਹੋ ਜਿਹੀ ਜਗ੍ਹਾ ਬੰਦ ਕਰ ਦੇਣਾ, ਤੁਸੀਂ ਬਾਹਰ ਜਾਨੂੰ ਰੋਸ਼ਨੀ ਵੀ ਨਹੀਂ ਨਜ਼ਰ ਆਉਣੀ, ਕਿ ਤੁਸੀਂ ਨਸ਼ਾ ਬਿਲਕੁਲ ਬੰਦ ਕਰ ਦਿਓ। ਜਿਹੜਾ ਨਸ਼ਾ ਵੇਚਦਾ ਫੜਿਆ ਗਿਆ ਜਾਂ ਨਸ਼ਾ ਪੀਣ ਵਾਲਾ, ਚਲੋ ਜੇ ਨਸ਼ਾ ਪੀਣ ਵਾਲਾ ਉਹ ਤੇ ਮਰਿਆ ਪਿਆ, ਉਹਨੂੰ ਸੈਂਟਰ 'ਚ ਜਮ੍ਹਾਂ ਕਰਾਵਾਂਗੇ। ਜਿਹੜਾ ਨਸ਼ਾ ਵੇਚਦਾ ਨਾ, ਉਹਦੀ ਬਹੁਤ ਸਜ਼ਾ, ਸਜ਼ਾਏ ਮੌਤ। ਮੈਂ ਤਾਂ ਆਪਣੀ ਸਰਕਾਰ ਨੂੰ ਕਹਿੰਦਾ ਇਹਨੂੰ ਸਜ਼ਾਏ ਮੌਤ ਦੇਣੀ ਚਾਹੀਦੀ ਹੈ। ਲੋਕਾਂ ਦਾ ਘਰ ਹੀ ਇਹਨਾਂ ਨੇ ਉਜਾੜ ਤੇ, ਪੂਰਾ ਪੰਜਾਬ ਹੀ ਸਾਡਾ ਉਜਾੜ ਕੇ ਰੱਖਤਾ।
ਤੇ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੰਮ ਕੀਤੇ ਗਏ ਆ?
ਇਸ ਤੋਂ ਇਲਾਵਾ ਮਹਾਰਾਜ ਜਨਾਬ, ਤੁਹਾਨੂੰ ਪਤਾ ਕਿ ਲਾਈਟ ਦੇਖੋ ਕਿ ਲਾਈਟ ਦਾ ਤੇ ਬਿੱਲ ਆਉਂਦਾ ਹੀ ਨਹੀਂ ਲੋਕਾਂ ਦਾ, ਲਾਈਟ ਫ੍ਰੀ ਕਰਤੀ ਹੋਈ ਆ। ਤੇ ਬੱਸਾਂ ਦਾ ਜਿਹੜਾ ਲੇਡੀਜ਼ ਦਾ ਕਿਰਾਇਆ ਉਹ ਵੀ ਫ੍ਰੀ ਆ, ਹਨਾ। ਤੇ ਹੁਣ ਪੈਨਸ਼ਨਾਂ ਜਿਹੜੀਆਂ ਲੋਕਾਂ ਦੀ ਬਹਾਲ ਹੋ ਗਈਆਂ, ਪੈਨਸ਼ਨਾਂ ਲੋਕਾਂ ਦੇ ਖਾਤਿਆਂ 'ਚ ਪੈ ਰਹੀਆਂ। ਨੀਲੇ ਕਾਰਡਾਂ 'ਚ ਕਈਆਂ ਦੇ ਨਾਂ ਕੱਟੇ ਗਏ ਸੀ, ਉਹ ਸਾਰੇ ਨਾਂ ਵਾਪਸ ਚੜਵਾਏ। ਉਹ ਨੀਲੇ ਕਾਰਡ ਦਾ ਵੀ ਮਤਲਬ ਕਿ ਲੋਕਾਂ ਨੂੰ ਕਣਕ ਦਾ ਵੀ ਫਾਇਦਾ ਲੈ ਰਹੇ ਆ। ਤੇ ਇਹੋ ਜਿਹੀ ਸਰਕਾਰ ਤੇ ਕਣਕ ਬਿਲਕੁਲ, ਡਿਪੂ ਵਾਲਿਆਂ ਨੂੰ ਸਾਰਿਆਂ ਨੂੰ ਸਮਝਾਇਆ ਗਿਆ ਹੈ ਤੇ ਕਣਕ ਜਿਹੜੀ ਸਾਡੀ ਆ ਕਿ ਪੂਰੀ ਦਿਓ ਇਹਨਾਂ ਨੂੰ, ਤੇ ਲੋਕ ਵੀ ਬੜੇ ਖੁਸ਼ ਆ।
ਕਣਕ ਪੂਰੀ ਮਿਲਦੀ ਪਈ?
ਤੇ ਜੇ ਕੋਈ ਇਹਨੂੰ ਕੋਈ ਕੰਪਲੇਂਟ ਆਉਂਦੀ ਹੈ ਤਾਂ ਸਾਡੇ ਕੋਲ ਆ ਜਾਂਦਾ ਤੇ ਡਿਪੂ ਵਾਲਿਆਂ ਨੂੰ ਅਸੀਂ ਕਹਿੰਦੇ ਆ। ਬਾਕੀ ਲੇਟ ਹੋ ਜਾਂਦੀ ਕਈ ਵੇਲੇ ਉੱਤੇ ਥੱਲੇ, ਕਣਕ ਸਾਰੇ ਡਿਪੂ ਵਾਲੇ ਬਰਾਬਰ ਦੇ ਰਹੇ ਆ, ਕਿਸੇ ਦੀ ਅੱਜ ਤੱਕ ਕੰਪਲੇਂਟ ਨਹੀਂ ਆਈ। ਜੇ ਕੋਈ ਕੰਪਲੇਂਟ ਆਉਂਦੀ ਆ ਤੇ ਉਹਨਾਂ ਨੂੰ ਕਹਿ ਮਤਲਬ ਕਿ ਜਾਂ ਉਹਨਾਂ ਨੂੰ ਹੁਣ ਮੌਕੇ ਤੇ ਜਿੰਨੇ ਵੀ ਲੋਕ ਹੁੰਦੇ ਉਹਨਾਂ ਨੂੰ ਮੌਕੇ ਤੇ ਵਜ਼ਨ ਕਰਕੇ ਡਿਪੂ ਵਾਲੇ ਦੇ ਦਿੰਦੇ ਆ ਕਿ ਤੁਸੀਂ ਇਹਨੂੰ ਵਜ਼ਨ ਕਰ ਲਓ, ਤੁਸੀਂ ਆਪਾਂ ਘਰ ਜਾ ਕੇ ਤੁਹਾਡਾ ਅਸੀਂ ਕੋਈ ਗਾਰੰਟੀ ਨਹੀਂ ਹੈ, ਇੱਥੇ ਹੀ ਵਜ਼ਨ ਕਰਕੇ ਲੈ ਜਾਓ।
ਹਾਂਜੀ ਸਰ, ਇਸ ਤੋਂ ਇਲਾਵਾ ਤੁਸੀਂ ਆਪਣੇ ਕੀ ਫੈਸਿਲਿਟੀ ਦਿੱਤੀ ਆਪਣੇ ਵਾਰਡ ਦੇ ਬੰਦਿਆਂ ਨੂੰ?
ਸਾਡੀ ਵਾਰਡ ਦੇ ਵਿੱਚ ਮੈਂ ਇੱਕ ਆਪਣਾ ਗਰੁੱਪ ਬਣਾਇਆ।
ਹਾਂਜੀ।
ਤੇ ਉਹ ਗਰੁੱਪ ਐਮਐਲਏ ਨਿੱਜਰ ਸਾਹਿਬ ਕਰਕੇ ਸਾਡਾ ਗਰੁੱਪ ਆ, ਤੇ ਉਸ ਗਰੁੱਪ 'ਚ ਅਸੀਂ ਆਪਣੇ ਸਾਰੇ ਵਾਰਡ ਨੰਬਰ 47 ਦੇ ਜਿਹੜੇ ਸਾਡੇ ਬੰਦੇ ਆ, ਜੋ ਵੀ ਆ ਆਪਣੇ, ਤੇ ਸਾਰਿਆਂ ਨੂੰ ਅਸੀਂ ਇਹ ਗਰੁੱਪ 'ਚ ਫੀਡ ਕਰ ਰਹੇ ਹਾਂ। ਜ਼ਿਆਦਾ ਆਪਾਂ ਲੇਡੀਜ਼ ਤੇ ਆਪਣੇ ਜੋ ਵੀ ਹੈ ਲੇਡੀਜ਼ ਜ਼ਿਆਦਾ ਗਰੁੱਪ, ਕਿਉਂਕਿ ਲੇਡੀਜ਼ ਦਾ ਘਰ ਪਰਿਵਾਰ ਉਹਨਾਂ ਨੂੰ ਪਤਾ ਹੁੰਦਾ, ਤੇ ਸਾਰਿਆਂ ਨੂੰ ਹੀ ਗਰੁੱਪ 'ਚ ਫੀਡ ਕਰਕੇ ਕਿ ਉਸ ਗਰੁੱਪ 'ਚੋਂ ਮੈਸੇਜ ਪਾਉਂਦੇ ਆ ਕਿ ਜਾਂ ਕਿਸੇ ਦਾ ਚੈਂਬਰ ਬੰਦ ਆ ਜਾਂ ਲਾਈਟ ਬੰਦ ਵਾ, ਕਿ ਲਾਈਟ ਕਿਤੇ ਲੱਗਣ ਵਾਲੀ ਆ, ਉੱਥੋਂ ਨੂੰ ਤੁਸੀਂ ਬੰਦੇ ਭੇਜ ਕੇ ਕਾਰਵਾਈ ਕਰਾ ਕੇ ਕੰਮ ਕਰਵਾ ਦਈਦਾ ਵਾ ਕਿ ਕੋਈ ਵੀ ਐਸੀ ਆਪਾਂ ਨੂੰ ਕਹਿੰਦੇ ਕਿ ਕੋਈ ਦਿੱਕਤ ਨਾ ਆਵੇ। ਤੇ ਜਿਹੜੀ ਥੋੜੀ ਬਹੁਤੀ ਜਿਹੜੇ ਰਹਿ ਵੀ ਗਏ, ਆਪਾਂ ਨਾਲ ਨਾਲ ਉਹ ਗਰੁੱਪ 'ਚ ਫੀਡ ਕਰ ਰਹੇ ਆ।
ਠੀਕ ਹੈ ਸਰ, ਧੰਨਵਾਦ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਸਰ।